ਫਿਰੌਨ ਬਾਦਸ਼ਾਹ ਜਿਹੜਾ ਆਪਦੇ ਆਪ ਨੂੰ ਦੋਸਤੋ ਖੁਦਾ ਤੋਂ ਵੀ ਉੱਪਰ ਮੰਨਦਾ ਸੀ, ਪਰ ਇੱਥੇ ਹੰਕਾਰ ਕਿਸੇ ਦਾ ਨਹੀਂ ਰਿਹਾ, ਵੱਡੇ ਵੱਡਿਆਂ ਦਾ ਹੰਕਾਰ ਟੁੱਟ ਗਿਆ, ਰਾਵਣ ਵਰਗੇ ਨਹੀਂ ਰਹੇ ਇੱਥੇ। ਇਸ ਦੀ ਸਭ ਤੋਂ ਵੱਡੀ ਐਗਜ਼ਾਮਪਲ ਹੈ ਦੋਸਤੋ ਉਸ ਦੀ ਲਾਸ਼, ਜੋ 3500 ਤੋਂ ਵੱਧ ਸਾਲ ਬੀਤਣ ਦੇ ਬਾਅਦ ਵੀ ਨਾ ਤਾਂ ਗਲੀ ਆ ਤੇ ਨਾ ਹੀ ਸੜੀ ਆ। ਜਦੋਂ ਫਿਰੌਨ ਖਾਨ ਨੂੰ ਪਤਾ ਲੱਗਿਆ ਕਿ ਉਸ ਦੀ ਮੌਤ ਹੈ ਜਿਹੜੀ ਉਹ ਹਜ਼ਰਤ ਮੂਸਾ ਦੇ ਹੱਥੋਂ ਹੋਊਗੀ। ਜਿਹੜਾ ਹਜ਼ਰਤ ਮੂਸਾ ਸੀ ਦੋਸਤੋ, ਉਹ ਰੱਬ ਦਾ ਬੰਦਾ ਸੀ, ਰੱਬ ਨੂੰ ਮੰਨਣ ਵਾਲਾ ਸੀ। ਤਾਂ ਫਿਰੌਨ ਖਾਨ ਨੇ ਸੋਚਿਆ ਕਿ ਕਿਉਂ ਨਾ ਹਜ਼ਰਤ ਮੂਸਾ ਨੂੰ ਮਾਰ ਦਿੱਤਾ ਜਾਏ, ਤਾਂ ਉਸਨੇ ਉਸ ਨੂੰ ਮਾਰਨ ਦੀ ਠਾਣ ਲਿਆ। ਤਾਂ ਜਦੋਂ ਇਹ ਗੱਲ ਹਜ਼ਰਤ ਮੂਸਾ ਨੂੰ ਪਤਾ ਲੱਗੀ ਤਾਂ ਉਸ ਨੇ ਇਜਿਪਟ ਨੂੰ ਛੱਡਣ ਦਾ ਮਤਲਬ ਮਨ ਬਣਾ ਲਿਆ ਤੇ ਉੱਥੋਂ ਆਪਦੇ ਸਾਥੀਆਂ ਸਮੇਤ ਛੱਡਣ ਵਾਸਤੇ ਚੱਲ ਪਿਆ। ਤਾਂ ਜਦੋਂ ਉਹ ਸਮੁੰਦਰ ਕੋਲ ਪਹੁੰਚਿਆ ਤੇ ਪਿੱਛੇ ਫਿਰੌਨ ਖਾਂ ਉਸ ਦਾ ਪਿੱਛਾ ਕਰ ਰਿਹਾ ਸੀ, ਤਾਂ ਉਸ ਨੇ ਸਮੁੰਦਰ ਨੂੰ ਬੇਨਤੀ ਕੀਤੀ ਕਿ ਮੈਨੂੰ ਰਸਤਾ ਦਿੱਤਾ ਜਾਵੇ। ਤਾਂ ਇਹ ਕਹਿੰਦੇ ਨੇ ਕਿ ਸਮੁੰਦਰ ਨੇ ਉਸ ਟਾਈਮ ਦੋ ਫਾੜ ਹੋ ਕੇ ਉਸ ਨੂੰ ਰਸਤਾ ਦਿੱਤਾ ਤੇ ਸਾਰੇ ਲੋਕ ਹੈਰਾਨ ਹੋ ਗਏ ਤੇ ਕਿਸੇ ਨੇ ਉਸ ਦਾ ਵਿਸ਼ਵਾਸ ਨਹੀਂ ਕੀਤਾ। ਪਰ ਇੱਕ ਛੋਟਾ ਜਿਹਾ ਬੱਚਾ ਸੀ ਜਿਹੜਾ ਦੋਸਤੋ, ਉਸ ਨੇ ਵਿਸ਼ਵਾਸ ਕੀਤਾ ਤੇ ਉਹ ਸਮੁੰਦਰ ਵਿੱਚ ਦੀ ਉਹਦੇ ਪਿੱਛੇ ਲੰਘਣਾ ਸ਼ੁਰੂ ਕਰ ਦਿੰਦਾ ਤੇ ਉਹਨੂੰ ਦੇਖਦੇ ਦੇਖਦੇ ਸਾਰੇ ਲੋਕ ਉਹਦੇ ਮਗਰ ਲੰਘ ਜਾਂਦੇ ਆ। ਤੇ ਫਿਰੌਨ ਖਾਨ ਵੀ ਸੋਚਦਾ ਵੀ ਸ਼ਾਇਦ ਮੈਂ ਵੀ ਇਸ ਸਮੁੰਦਰ ਦੇ ਵਿੱਚੋਂ ਲੰਘ ਜਾਵਾਂ, ਪਰ ਫਿਰੌਨ ਖਾਨ ਉਸ ਸਮੁੰਦਰ ਵਿੱਚੋਂ ਜਦੋਂ ਲੰਘਣ ਦੀ ਕੋਸ਼ਿਸ਼ ਕਰਦਾ ਤਾਂ ਉਹ ਸਮੁੰਦਰ ਦੀ ਲਪੇਟ ਦੇ ਵਿੱਚ ਆ ਜਾਂਦਾ। ਸਾਲ ਸਮੁੰਦਰ ਦੇ ਵਿੱਚ ਲਹਿਣ ਦੇ ਨਾਲ ਵੀ ਇਹਦੀ ਲਾਸ਼ ਨੂੰ ਕੋਈ ਫਰਕ ਨਹੀਂ ਪਿਆ, ਕਿਉਂਕਿ ਇਸ ਦੀ ਲਾਸ਼ ਦੇ ਉੱਤੇ ਦੋਸਤੋ ਨਾ ਹੀ ਅੱਗ ਅਸਰ ਕਰਦੀ ਆ ਤੇ ਨਾ ਹੀ ਪਾਣੀ ਅਸਰ ਕਰਦਾ। ਵੀ ਕੋਈ ਇਹਦੀ ਲਾਸ਼ ਨੂੰ ਦੇਖਦਾ ਹੈ ਤਾਂ ਇੱਦਾਂ ਲੱਗਦਾ ਹੈ ਜਿਵੇਂ ਕੋਈ ਆਦਮੀ ਸੁੱਤਾ ਪਿਆ ਹੋਵੇ। ਇਹਦੀ ਲਾਸ਼ ਨੂੰ ਮਿਸਰ ਦੇ ਮਿਊਜ਼ੀਅਮ ਵਿੱਚ ਰੱਖਿਆ ਗਿਆ ਦੋਸਤੋ। ਤੇ ਇੱਕ ਹੈਰਾਨੀ ਵਾਲੀ ਗੱਲ, ਇਹਨੂੰ 3500 ਸਾਲ ਤੱਕ ਮੱਛੀਆਂ ਨੇ ਵੀ ਨਹੀਂ ਖਾਧਾ। ਤੇ ਡਾਕਟਰ ਮਕਾਬ ਇੱਕ ਨਾਮ ਦਾ ਵਿਅਕਤੀ ਸੀ, ਉਸ ਨੇ ਇਸ ਦੀ ਬਾਡੀ ਤੇ ਬਹੁਤ ਸਾਲ ਰਿਸਰਚ ਕੀਤੀ। ਉਹਨੇ ਸੋਚਿਆ ਵੀ ਇਹ ਕਿਉਂ ਹੁੰਦਾ, ਪਰ ਇੱਕ ਹੋਰ ਜਾਣਕਾਰੀ ਸਾਹਮਣੇ ਆਈ ਕਿ ਇਹਦੀ ਬਾਡੀ ਦੇ ਵਿੱਚ ਹਰ ਰੋਜ਼ ਜਿਹੜਾ ਮਾਸ ਹੈ ਉਹ ਵੱਧ ਜਾਂਦਾ। ਤਾਂ ਇਸ ਦੀ ਸਭ ਤੋਂ ਵੱਡੀ ਐਗਜ਼ਾਮਪਲ ਵੀ ਹੰਕਾਰ ਹੈ ਜਿਹੜਾ ਉਹ ਵੱਡਿਆਂ ਵੱਡਿਆਂ ਦਾ ਲੱਕ ਤੋੜ ਦਿੰਦਾ। ਇਹੀ ਚੀਜ਼ ਆਪਣੇ ਇੰਡੀਆ ਦੇ ਵਿੱਚ ਹੋਈ ਹੁੰਦੀ ਤਾਂ ਲੋਕਾਂ ਨੇ ਮੱਥੇ ਟੇਕ ਟੇਕ ਇਹਦੀ ਲਾਸ਼ ਘਸਾ ਦੇਣੀ ਸੀ। ਤੇ ਕਿਵੇਂ ਲੱਗੀ ਤੁਹਾਨੂੰ ਇਹ ਜਾਣਕਾਰੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜਰੂਰ ਕਰ ਦਿਆ ਕਰੋ।